ਗਿਆਰਾਂ ਮਾਰਚ ਸਤਾਰਾਂ ਸੌ ਤਿਰਾਸੀ ਨੂੰ ਬਾਬਾ ਬਘੇਲ ਸਿੰਘ, ਜਥੇਦਾਰ ਜੱਸਾ ਸਿੰਘ ਰਾਮਗੜ੍ਹੀਆ, ਨਵਾਬ ਜੱਸਾ ਸਿੰਘ ਆਹਲੂਵਾਲੀਆ, ਤਿੰਨਾਂ ਸਿੱਖ ਜਰਨੈਲਾਂ ਨੇ ਜਦੋਂ ਦਿੱਲੀ ਦੇ ਲਾਲ ਕਿਲ੍ਹੇ ਨੂੰ ਜਿੱਤ ਕੇ ਖਾਲਸਾਈ ਨਿਸ਼ਾਨ ਝੁਲਾ ਦਿੱਤੇ ਤੇ ਬਾਅਦ ਵਿੱਚ ਫੈਸਲਾ ਹੋਇਆ ਕਿ ਇਹ ਦਿੱਲੀ ਤਖ਼ਤ ਜੋ ਹਮੇਸ਼ਾ ਸਿੱਖਾਂ ਨਾਲ ਧੱਕਾ ਕਰਦਾ ਰਿਹਾ ਹੈ, ਇਸ ਨੂੰ ਪੁੱਟ ਕੇ ਦਰਬਾਰ ਸਾਹਿਬ ਲਿਜਾਇਆ ਜਾਵੇ। ਸਿੰਘਾਂ ਨੇ ਆਪਣੇ ਘੋੜਿਆਂ ਅਤੇ ਹਾਥੀਆਂ ਮਗਰ ਪਾ ਕੇ ਇਸ ਨੂੰ ਦਰਬਾਰ ਸਾਹਿਬ ਲਿਆਂਦਾ। ਤੁਸੀਂ ਦੇਖ ਰਹੇ ਹੋ ਇਤਿਹਾਸਿਕ ਸਿੱਲ, ਭਾਵ ਮੁਗਲ ਹਕੂਮਤ ਦਾ ਤਖਤ, ਜਿੱਥੋਂ ਸਿੱਖਾਂ ਵਿਰੁੱਧ ਅਕਸਰ ਫੈਸਲੇ ਲਏ ਜਾਂਦੇ ਸਨ ਤੇ ਸਿੱਖਾਂ ਨੇ ਇਸ ਸਿੱਲ ਤਖਤ ਨੂੰ ਗੁਰੂ ਦੇ ਦਰ ਤੇ ਲਿਆ ਕੇ ਰੱਖ ਦਿੱਤਾ। ਨੀਵੀਂ ਜਗ੍ਹਾ ਰੱਖਿਆ ਹੁੰਦਾ ਸੀ ਪਹਿਲਾਂ ਇਹ ਸਿੱਲ, ਪਰ ਹੁਣ ਰਾਮਗੜ੍ਹੀਆ ਬੁੰਗਿਆਂ ਦੇ ਵਿਚਕਾਰ ਉੱਚੀ ਜਗ੍ਹਾ ਤੇ ਬੇਸ਼ੱਕ ਹੈ, ਪਰ ਇਸ ਦੀ ਢਾਲ ਦਰਬਾਰ ਸਾਹਿਬ ਵੱਲ ਨੂੰ ਹੈ, ਭਾਵ ਗੁਰੂ ਵੱਲ ਨੂੰ ਨਿਵਦਾ ਹੈ। ਤੁਸੀਂ ਇਸ ਜਗ੍ਹਾ ਦੇ ਦਰਸ਼ਨ ਦਰਬਾਰ ਸਾਹਿਬ ਲੰਗਰ ਹਾਲ ਦੇ ਨਾਲ ਬੁੰਗਾ ਰਾਮਗੜ੍ਹੀਆ ਨੂੰ ਜਾਂਦੇ ਰਸਤੇ ਰਾਹੀਂ ਕਰ ਸਕਦੇ ਹੋ।